ਮੈਨੂੰ ਇੱਕ ਮੇਰਾ ਦੋਸਤ ਮਿਲਿਆ ਅਤੇ ਉਸਨੇ ਮੈਨੂੰ ਇੱਕ ਅਜਿਹੀ ਗੱਲ ਦੱਸੀ ਕਿ ਜਿਸ ਨੂੰ ਮੈਂ ਸੋਚਣ ਦੇ ਉੱਤੇ ਬਹੁਤ ਮਜਬੂਰ ਹੋ ਗਿਆ ਅਤੇ ਇਸ ਕਰਕੇ ਮੈਨੂੰ ਇਹ ਵੀਡੀਓ ਬਣਾਉਣੀ ਪਈ। ਵੀਡੀਓ ਸ਼ਾਇਦ ਥੋੜ੍ਹੀ ਜਿਹੀ ਲੰਬੀ ਹੋ ਜਾਏ, 4-5 ਮਿੰਟ ਦੀ ਹੋ ਜਾਏ, ਪਰ ਤੁਸੀਂ ਸੁਣ ਕੇ ਜ਼ਰੂਰ ਜਾਇਓ ਪਲੀਜ਼। ਉਹਨੇ ਮੈਨੂੰ ਦੱਸਿਆ ਕਿ ਉਹਦਾ ਇੱਕ ਦੋਸਤ ਹੈ ਅੱਗੇ, ਉਹ ਕੁਰੇਸ਼ੀਆ ਦੇਸ਼ ਦੇ ਵਿੱਚ ਰਹਿੰਦਾ ਹੈ ਅਤੇ ਕੁਰੇਸ਼ੀਆ ਦੇਸ਼ ਦੇ ਵਿੱਚ ਉਹ 18 ਤੋਂ 20 ਲੱਖ ਰੁਪਏ ਲਾ ਕੇ ਗਿਆ ਅਤੇ ਉੱਥੇ ਆਪਣੀ ਉਹਨੇ ਜੋਬ ਲੱਭੀ ਅਤੇ ਬਹੁਤ ਵਧੀਆ ਆਪਣੀ ਜੀਵਨ ਨੂੰ ਬਤੀਤ ਕਰ ਰਿਹਾ ਸੀ ਉਹ। ਅਤੇ ਪਿਛਲੇ ਕੁਛ ਦਿਨਾਂ ਪਹਿਲਾਂ ਤੁਹਾਨੂੰ ਪਤਾ ਹੈ 26 ਜਨਵਰੀ ਆਈ ਹੈ, ਠੀਕ ਹੈ। ਆਪਣਾ ਲੋਕਾਂ ਨੇ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਹੈ, ਜਿਹੜੇ ਭਾਰਤੀ ਲੋਕ ਹੈ, ਉਹਨਾਂ ਨੇ ਉੱਥੇ ਉੱਥੇ ਉਹਨਾਂ ਨੇ ਸਾਰਿਆਂ ਨੇ ਤਿਰੰਗਾ ਲਹਿਰਾਇਆ ਉੱਥੇ। ਇਸੇ ਤਰ੍ਹਾਂ ਕੁਰੇਸ਼ੀਆ ਦੇਸ਼ ਦੇ ਵਿੱਚ ਵੀ ਉੱਥੇ ਭਾਰਤੀ ਲੋਕਾਂ ਨੇ, ਭਾਰਤੀ ਮੂਲ ਦੇ ਲੋਕਾਂ ਨੇ ਉੱਥੇ ਤਿਰੰਗਾ ਲਹਿਰਾ ਰਹੇ ਸੀ ਉਹ। ਪਰ ਕੁਝ ਲੋਕ ਤੁਹਾਨੂੰ ਪਤਾ ਹੈ ਸਮਝਦਾਰ ਨਹੀਂ ਹੁੰਦੇ, ਅਨਪੜ੍ਹ ਹੁੰਦੇ ਆ, ਗਵਾਰ ਹੁੰਦੇ ਆ, ਜਿਨ੍ਹਾਂ ਦੇ ਅੰਦਰ ਦਿਮਾਗ ਨਾਮ ਦੀ ਚੀਜ਼ ਨਹੀਂ ਹੁੰਦੀ, ਜਿਨ੍ਹਾਂ ਦੇ ਅੰਦਰ ਕਾਮਨ ਸੈਂਸ ਨਾਮ ਦੀ ਚੀਜ਼ ਨਹੀਂ ਹੁੰਦੀ, ਜਿਨ੍ਹਾਂ ਦੇ ਅੰਦਰ ਬਿਲਕੁਲ ਵੀ ਸੈਂਸ ਨਹੀਂ ਹੁੰਦੀ ਅਤੇ ਜਿਹੜੇ ਅੱਗੇ ਅਤੇ ਪਿੱਛੇ ਵਿਚਾਰਦੇ ਨਹੀਂ ਹੁੰਦੇ ਕਿ ਇਹਦਾ ਨੁਕਸਾਨ ਕੀ ਹੈ, ਫਾਇਦੇ ਕੀ ਹੈ, ਇਹ ਬਿਲਕੁਲ ਨਹੀਂ ਵਿਚਾਰਦੇ। ਉਹ ਇੱਕ ਕਹਿੰਦੇ ਆ ਕਿ ਗਲਤ ਕਲਚਰ ਦਾ ਸ਼ਿਕਾਰ ਹੁੰਦੇ ਆ। ਉਹ ਲੋਕ ਉੱਥੇ ਚਲੇ ਗਏ ਜਿੱਥੇ ਭਾਰਤੀ ਮੂਲ ਦੇ ਲੋਕ ਤਿਰੰਗਾ ਲਹਿਰਾ ਰਹੇ ਸੀ। ਜਦੋਂ ਉਹ ਸਾਰੇ ਤਿਰੰਗਾ ਲਹਿਰਾ ਰਹੇ ਸੀ ਤਾਂ ਕੁਝ ਪੱਗਾਂ ਵਾਲੇ ਲੋਕ, ਮੈਨੂੰ ਮਾਫ਼ ਕਰਨਾ, ਮੈਂ ਕਹਿ ਰਿਹਾ ਪਰ ਇਹ ਮੈਨੂੰ ਕਹਿਣਾ ਪੈ ਰਿਹਾ, ਪੱਗਾਂ ਵਾਲੇ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਿੱਤੀ ਹੋਈ ਪੱਗ ਪਾ ਰੱਖੀ ਸੀ ਅਤੇ ਮਹਾਰਾਜ ਜੀ ਦਾ ਦਿੱਤਾ ਹੋਇਆ ਬਾਣਾ ਵੀ ਉਹਨਾਂ ਨੇ ਪਾ ਰੱਖਿਆ ਸੀ। ਅਤੇ ਜਦੋਂ ਉੱਥੇ ਉਹ ਗਏ, ਤਿਰੰਗੇ ਉਹਨਾਂ ਨੇ ਹੁੱਲੜਬਾਜੀ ਕੀਤੀ। ਹੁੱਲੜਬਾਜੀ ਕਰਕੇ ਉਹ ਜਿਹੜਾ ਤਿਰੰਗਾ ਹੈ ਉਹਨਾਂ ਨੇ ਉੱਪਰੋਂ ਲਾਹ ਕੇ ਖਾਲਿਸਤਾਨ ਦਾ ਝੰਡਾ ਝੁਲਾ ਦਿੱਤਾ। ਹੁਣ ਇੱਥੇ ਮੈਂ ਕੋਈ ਕੰਟਰੋਵਰਸੀ ਨਹੀਂ ਕਰਨਾ ਚਾਹੁੰਦਾ ਖਾਲਿਸਤਾਨ ਅਤੇ ਭਾਰਤ ਦੇ ਉਹਦੇ ਵਿੱਚ। ਮੈਂ ਇੱਕ ਇੱਥੇ ਕਾਮਨ ਸੈਂਸ ਦੀ ਗੱਲ ਕਰ ਰਿਹਾ, ਇਹ ਕਰ ਰਿਹਾ ਕਿ ਜਿਹੜਾ ਉੱਥੇ ਦੋਸਤ ਮੇਰਾ ਰਹਿੰਦਾ ਸੀਗਾ ਕੁਰੇਸ਼ੀਆ ਦੇਸ਼ ਦੇ ਵਿੱਚ, ਇਹ ਘਟਨਾ ਹੋਣ ਤੋਂ ਬਾਅਦ ਭਾਰਤੀ ਮੂਲ ਦੇ ਲੋਕ ਆਪਣੇ ਘਰ ਚਲੇ ਗਏ। ਉਹ ਜਿਹੜੇ ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹ ਆਪਣੇ ਘਰ ਚਲੇ ਗਏ। ਚਲੋ ਭਾਈ, ਉਸ ਤੋਂ ਬਾਅਦ ਫਿਰ ਜਿਹੜੇ ਭਾਰਤੀ ਮੂਲ ਦੇ ਲੋਕ ਹੈ ਉਹ ਗੁੱਸੇ ਹੋਏ ਕਾਫੀ, ਉਹਨਾਂ ਨੂੰ ਇਹ ਹਰਟ ਹੋਈ ਇਹ ਚੀਜ਼ ਕਿ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਸੀ ਅਤੇ ਮੇਰੇ ਖਿਆਲ ਤੋਂ ਇਹ ਬਿਲਕੁਲ ਹੋਣਾ ਵੀ ਨਹੀਂ ਚਾਹੀਦਾ ਸੀ। ਜਿਸ ਦੇਸ਼ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਸੀਂ ਉਸ ਦੇਸ਼ ਦੇ ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਬਣ ਜਾਂਦੇ ਹੋ। ਤੁਹਾਨੂੰ ਉਹ ਦੇਸ਼ ਦੇ ਵਿੱਚ ਮਾਹੌਲ ਸ਼ਾਂਤੀ ਵਾਲਾ ਬਣਾ ਕੇ ਰੱਖਣਾ ਪੈਂਦਾ, ਤੁਸੀਂ ਉਸ ਦੇਸ਼ ਦੇ ਕਾਨੂੰਨ ਦੇ ਤਹਿਤ ਚੱਲਦੇ ਹੁੰਦੇ ਹੋ। ਅਤੇ ਉਸ ਤੋਂ ਬਾਅਦ ਕੀ ਹੋਇਆ, ਸਰਕਾਰ ਨੇ, ਗੌਰਮੈਂਟ ਨੇ ਕੁਰੇਸ਼ੀਆ ਦੇਸ਼ ਦੀ ਉਸ ਟਾਊਨ ਦੇ ਵਿੱਚ ਜਿਹੜੀ ਪੁਲਿਸ ਸੀਗੀ, ਜੋ ਵੀ ਉੱਥੇ ਲਾਅ ਐਂਡ ਆਰਡਰ ਚੱਲਦੇ ਸੀਗੇ, ਜੋ ਵੀ ਕਾਨੂੰਨ ਚੱਲਦੇ ਸੀਗੇ, ਅਤੇ ਉਹਨਾਂ ਨੇ ਇੱਕ ਲੋਅ ਬਣਾਇਆ, ਇੱਕ ਕਾਨੂੰਨ ਬਣਾ ਦਿੱਤਾ, ਇਹ ਬਣਾ ਦਿੱਤਾ ਜਿਸ ਵੀ ਬੰਦੇ ਦੇ ਸਿਰ ਦੇ ਉੱਤੇ ਪੱਗ ਦਿਸੇ, ਜੇਕਰ ਕਿਸੇ ਅੰਗਰੇਜ਼ ਨੇ, ਉੱਥੇ ਦੇ ਮੂਲ ਨਿਵਾਸੀ ਨੇ ਉਸ ਪੱਗ ਵਾਲੇ ਇਨਸਾਨ ਦੇ ਉੱਤੇ ਕੇਸ ਕਰ ਦਿੱਤਾ, ਤਾਂ ਉਹਦੀ ਕੋਈ ਸੁਣਵਾਈ ਨਹੀਂ ਹੋਵੇਗੀ। ਜਦੋਂ ਇਹ ਗੱਲ ਮੇਰੇ ਦੋਸਤ ਨੂੰ ਪਤਾ ਲੱਗੀ ਉੱਥੇ ਰਹਿੰਦੇ ਨੂੰ, ਤਾਂ ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ ਕਿ ਉਹਨੂੰ ਟੌਰਚਰ ਕਰਨ ਲੱਗ ਪਏ ਉੱਥੇ ਅਤੇ ਕਾਫੀ ਲੋਕ ਵੀ ਟੌਰਚਰ ਕਰਨ ਲੱਗ ਗਏ ਅਤੇ ਉਹਦਾ ਮਾਹੌਲ ਬੜਾ ਖਰਾਬ ਹੋ ਗਿਆ। ਉੱਥੇ ਦੇ ਪੁਲਿਸ ਵੀ ਉਹਨੂੰ ਹੋਰ ਤਰ੍ਹਾਂ ਨਿਗਾਹ ਦੇ ਨਾਲ ਦੇਖਣ ਲੱਗ ਪਈ, ਉੱਥੋਂ ਦੇ ਰਹਿੰਦੇ ਹੋਏ ਲੋਕ ਵੀ ਉਹਨੂੰ ਅਲੱਗ ਨਿਗਾਹ ਦੇ ਨਾਲ ਦੇਖਣ ਲੱਗ ਪਏ ਕਿਉਂਕਿ ਉਹ ਪੱਗ ਬੰਨ੍ਹਦਾ ਸੀਗਾ। ਅਤੇ ਪਤਾ ਨਹੀਂ ਉਹਦੇ ਮਨ ਦੇ ਵਿੱਚ ਕੀ ਆਇਆ ਕੀ ਨਹੀਂ, ਉਹਨੇ ਆਪਣੇ ਕੇਸ ਕਤਲ ਕਰਵਾ ਦਿੱਤੇ, ਪੱਗ ਵੀ ਬੰਨ੍ਹਣੀ ਛੱਡ ਦਿੱਤੀ ਅਤੇ ਕੇਸ ਵੀ ਕਤਲ ਕਰਵਾ ਦਿੱਤੇ।
ਤੇ ਉਹਨੂੰ ਮੇਰੇ ਦੋਸਤ ਨੇ ਅੱਗੇ ਉਹਨੂੰ ਪੁੱਛਿਆ ਕਿ ਭਾਈ ਤੂੰ ਇਸ ਤਰ੍ਹਾਂ ਕਿਉਂ ਕੀਤਾ? ਉਹ ਕਹਿੰਦਾ ਕਿ ਦੇਖ ਭਾਈ, ਮੈਂ 18 ਤੋਂ 20 ਲੱਖ ਰੁਪਏ ਲਾ ਕੇ ਉੱਥੇ ਗਿਆ ਤੇ ਐਂ ਤਾਂ ਹੈ ਨਹੀਂ ਕਿ ਮੈਂ ਇੱਕਦਮ ਉੱਥੋਂ ਮੁੜ ਆਵਾਂ, ਕਿਉਂਕਿ ਮੈਂ ਕਮਾਈ ਕਰ ਰਿਹਾ, ਮੈਂ ਆਪਣੇ ਘਰ ਦੇ ਵਿੱਚ ਵੀ ਪੈਸੇ ਭੇਜਣ ਲੱਗ ਪਿਆ ਸੀਗਾ, ਸਾਰਾ ਕੁਛ ਕਰਨ ਲੱਗ ਪਿਆ ਸੀਗਾ ਕਿ ਮੈਨੂੰ ਉੱਥੇ ਰਹਿਣ ਦੇ ਵਿੱਚ ਦਿੱਕਤ ਆ ਰਹੀ ਸੀ, ਬਹੁਤ ਆ ਰਹੀ ਸੀ। ਤੇ ਉੱਥੇ ਹੁਣ ਤੁਸੀਂ ਗੱਲ ਸੋਚ ਕੇ ਦੇਖੋ, ਉਹਨੇ ਤਾਂ ਜੋ ਕਰਤਾ ਕਰਤਾ, ਹੁਣ ਜਿਹੜੀ ਸਾਡੀ ਪੱਗ ਦੀ ਆਇਡੈਂਟੀਟੀ ਹੈ ਉਹ ਕਿੱਥੇ ਗਈ? ਪੱਗ ਸੰਭਾਲਣੀ ਕਿਹਨੇ ਸੀ? ਪੱਗ ਨੂੰ ਬਚਾ ਕੇ ਕਿਹਨੇ ਰੱਖਣਾ ਸੀਗਾ? ਕੌਣ ਰੱਖਦਾ ਪੱਗ ਨੂੰ ਬਚਾ ਕੇ? ਇਸੇ ਕਰਕੇ ਕਹਿੰਦਾ ਭਾਈ, ਤੁਸੀਂ ਜਿਸ ਦੇਸ਼ ਦੇ ਵਿੱਚ ਰਹਿੰਦੇ ਹੋ, ਤੁਸੀਂ ਕੈਨੇਡੀਅਨ ਸਿੱਖ ਬਣ ਜਾਂਦੇ ਹੋ, ਕੈਨੇਡਾ ਜਾਂਦੇ ਹੋ, ਆਸਟ੍ਰੇਲੀਆ ਜਾਂਦੇ ਹੋ, ਆਸਟ੍ਰੇਲੀਅਨ ਸਿੱਖ ਕਹਿਲਾਉਂਦੇ ਹੋ, ਭਾਰਤ ਆਉਂਦੇ ਹੋ, ਭਾਰਤੀ ਸਿੱਖ ਕਹਿਲਾਉਂਦੇ ਹੋ। ਤੁਸੀਂ ਜਿਸ ਜਿਸ ਵੀ ਦੇਸ਼ ਦੇ ਵਿੱਚ ਰਹਿੰਦੇ ਹੋ, ਉਸ ਦੇਸ਼ ਦਾ ਕਾਨੂੰਨ ਮੰਨਣਾ ਤੁਹਾਡਾ ਸਭ ਤੋਂ ਪਹਿਲਾ ਫਰਜ਼ ਬਣ ਜਾਂਦਾ ਹੈ। ਇੱਦਾਂ ਹੁੱਲੜਬਾਜ਼ੀ ਦੇ ਨਾਲ ਚੱਲ ਕੇ ਆਪਣਾ ਵੀ ਤੁਸੀਂ ਨੁਕਸਾਨ ਕਰਾਉਂਦੇ ਹੋ ਤੇ ਦੂਜੇ ਬੰਦੇ ਦਾ ਨੁਕਸਾਨ ਤਾਂ ਕਰਵਾਉਂਦੇ ਹੀ ਕਰਵਾਉਂਦੇ ਹੋ। ਇਸ ਲਈ ਮੈਂ ਕਹੂੰਗਾ ਭਾਈ, ਗੁਰੂ ਸਾਹਿਬ ਨੇ ਇੱਕ ਪੰਕਤੀ ਬੜੀ ਸੋਹਣੀ ਕਹੀ ਆ, ਉਹ ਕਹਿੰਦੇ ਨੇ ਕਿ ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ। ਅਕਲ ਦੇ ਨਾਲ ਗੁਰੂ ਨੂੰ ਸੇਵਨਾ ਕਰੋ, ਅਕਲ ਦੇ ਨਾਲ ਮਾਣ ਪ੍ਰਾਪਤ ਹੁੰਦਾ ਹੈ। ਫਿਰ ਜੇ ਉੱਥੇ ਅਕਲ ਵਰਤੀ ਹੁੰਦੀ, ਜਿੱਥੇ ਥੋੜ੍ਹੀ ਜਿਹੀ ਵੀ ਅਕਲ ਵਰਤੀ ਹੁੰਦੀ, ਉੱਥੇ ਰੁਕ ਜਾਂਦੇ, ਤਾਂ ਇੰਨਾ ਵੱਡਾ ਮਤਲਬ ਅਡੰਬਰ ਖੜ੍ਹਾ ਨਾ ਹੁੰਦਾ। ਅੱਜ ਉੱਥੇ ਪਤਾ ਨਹੀਂ ਕਿੰਨੇ ਸਿੱਖ ਸਹਿਮੇ ਪਏ ਆ ਬਿਲਕੁਲ। ਸੋ ਦੋਸਤੋ, ਮੈਂ ਇਹੀ ਕਹੂੰਗਾ, ਆਪਣੇ ਆਪ ਨੂੰ ਸੰਭਾਲ ਕੇ ਰੱਖੋ, ਆਪਣੇ ਜਜ਼ਬਾਤਾਂ ਨੂੰ ਸੰਭਾਲ ਕੇ ਰੱਖੋ, ਠੀਕ ਹੈ। ਜੋ ਸਮਾਂ ਚੱਲ ਰਿਹਾ ਉਸ ਦੇ ਅਨੁਸਾਰ ਤੁਸੀਂ ਚੱਲਣਾ ਸ਼ੁਰੂ ਕਰੋ। ਤੁਹਾਨੂੰ ਪਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿੱਥੇ ਵੀ ਜਾਂਦੇ ਸੀ, ਉੱਥੇ ਦਾ ਪਹਿਰਾਵਾ ਉਹ ਪਾ ਲੈਂਦੇ ਸੀ। ਗੁਰਮਤਿ ਮਾਰਤੰਡ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਨੇ ਗੁਰਮਤਿ ਮਾਰਤੰਡ ਦੇ ਵਿੱਚ ਇੱਕ ਛੋਟੀ ਜਿਹੀ ਸਟੋਰੀ ਲਿਖੀ ਹੋਈ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਕ ਅਜਿਹੇ ਦੇਸ਼ ਦੇ ਵਿੱਚ ਗਏ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉੱਥੋਂ ਦੇ ਲੋਕਾਂ ਨੇ ਉਹਨਾਂ ਦੀ ਧੋਤੀ ਪਾਉਣ ਨੂੰ ਕਿਹਾ ਕਿ ਮਹਾਰਾਜ ਜੀ, ਇਹ ਤੁਸੀਂ ਇੱਕ ਵਾਰ ਪਾ ਕੇ ਦਿਖਾਓ। ਤੁਸੀਂ ਹੈਰਾਨ ਮੰਨ ਜਾਓਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦਾ ਪਹਿਰਾਵਾ ਪਾ ਕੇ ਉਹਨਾਂ ਨੂੰ ਵਿਖਾਇਆ। ਕਿ ਇਹ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ ਕਿ ਜੈਸਾ ਦੇਸ਼ ਵੈਸਾ ਭੇਸ਼, ਵਕਤ ਵਿਚਾਰੇ ਸੋ ਬੰਦਾ ਹੋਏ। ਠੀਕ ਹੈ, ਵਕਤ ਨੂੰ ਵਿਚਾਰਦਾ ਉਹ ਹੀ ਅਸਲੀ ਬੰਦਾ ਹੁੰਦਾ। ਤੋ ਇਹੀ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਆਪਣੀ ਆਇਡੈਂਟੀਟੀ ਨੂੰ ਬਚਾਉਣਾ ਸਿੱਖੋ, ਆਪਣੀ ਆਇਡੈਂਟੀਟੀ ਨੂੰ ਬਚਾਓ ਭਾਈ, ਠੀਕ ਹੈ। ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਆਪਣਾ ਮਾਹੌਲ ਨਾ ਖਰਾਬ ਕਰੋ, ਠੀਕ ਹੈ। ਕਿਸੇ ਦੀ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ। ਸੋ ਮੈਂ ਇੰਨਾ ਹੀ ਕਹਿਣਾ ਚਾਹੁੰਦਾ। Thank you so much. ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।